ਸਤਿ ਸ੍ਰੀ ਅਕਾਲ ਦੋਸਤੋ, ਸਭ ਤੋਂ ਪਹਿਲਾਂ ਤੁਹਾਡਾ ਮੈਂ ਸਾਰਿਆਂ ਦਾ ਸਾਡੇ ਇਸ ਚੈਨਲ ਤੇ ਆਉਣ ਲਈ ਸਵਾਗਤ ਕਰਦਾ ਹਾਂ। ਅਸੀਂ ਅਕਸਰ ਰਾਤ ਨੂੰ ਜਦੋਂ ਵੀ ਸਾਡੀ ਅੱਖ ਖੁੱਲ੍ਹਦੀ ਹੈ ਜਾਂ ਫਿਰ ਜਦੋਂ ਅਸੀਂ ਰਾਤ ਨੂੰ ਅਚਾਨਚੱਕ ਉੱਠ ਖੜ੍ਹਦੇ ਹਾਂ ਅਤੇ ਇਹ ਇੱਕ ਜਾਣਿਆ ਪਹਿਚਾਣਿਆ ਮੰਜ਼ਰ ਹੁੰਦਾ ਹੈ, ਇੱਕ ਚੁੱਪਚਾਪ ਰਖਵਾਲਾ ਜਿਹੜਾ ਕਿ ਸਾਡਾ ਬਹੁਤ ਹੀ ਸ਼ਾਂਤੀ ਦੇ ਨਾਲ ਸਾਥ ਦੇ ਰਿਹਾ ਹੈ। ਚੰਦ ਇੱਕ ਬਹੁਤ ਹੀ ਚੁੱਪਚਾਪ ਰਖਵਾਲਾ ਹੈ ਜਿਹੜਾ ਕਿ ਸਾਡਾ ਬਹੁਤ ਹੀ ਸ਼ਾਂਤੀ ਦੇ ਨਾਲ ਸਾਥ ਵੀ ਦੇ ਰਿਹਾ ਹੈ। ਪਰ ਦੋਸਤੋ, ਇਮੇਜਿਨ ਕਰੋ ਅਤੇ ਜੇਕਰ ਇਹ ਆਸਮਾਨ ਤੋਂ ਗਾਇਬ ਹੀ ਹੋ ਜਾਵੇ ਤਾਂ ਕੀ ਹੋਵੇਗਾ? ਦੋਸਤੋ, ਇਸ ਸਵਾਲ ਦਾ ਆਨਸਰ ਜਾਣਨ ਲਈ ਬਣੇ ਰਹੋ ਇਸ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਹੋ JSD TV। ਇਸ ਚੀਜ਼ ਦਾ ਅਸਰ ਤੁਰੰਤ ਹੀ ਸ਼ੁਰੂ ਹੋ ਜਾਵੇਗਾ, ਜਿਹੜਾ ਕਿ ਬਹੁਤ ਖਤਰਨਾਕ ਹੋਵੇਗਾ। ਮੂਨ ਸਾਡੀ ਓਸ਼ਨ ਟਾਈਡਸ ਦਾ ਸਭ ਤੋਂ ਵੱਡਾ ਕਾਰਨ ਹੈ। ਇਹਦੀ ਗ੍ਰੈਵਿਟੀ ਸਮੁੰਦਰ ਨੂੰ ਖਿੱਚ ਕੇ ਲੋ ਤੇ ਹਾਈ ਟਾਈਡਸ ਬਣਾਉਂਦੀ ਹੈ। ਮੂਨ ਬਿਨਾਂ ਇਹ ਟਾਈਡਸ ਸਿਰਫ ਲਗਭਗ 40% ਹੀ ਰਹਿ ਜਾਣਗੀਆਂ। ਇਹ ਸਮੁੰਦਰ ਵਿੱਚ ਰਹਿਣ ਵਾਲੇ ਜੀਵਾਂ ਲਈ ਖਤਰਾ ਹੋਵੇਗਾ, ਕਿਉਂਕਿ ਕਈ ਸਮੁੰਦਰ ਵਿੱਚ ਰਹਿਣ ਵਾਲੀ ਸਪੀਸੀਜ਼ ਦੀ ਫੀਡਿੰਗ ਤੇ ਬਰੀਡਿੰਗ ਇਹਨਾਂ ਸਮੁੰਦਰੀ ਲਹਿਰਾਂ ਤੇ ਹੀ ਨਿਰਭਰ ਹੁੰਦੀ ਹੈ। ਮੂਨ ਧਰਤੀ ਨੂੰ ਆਪਣੇ ਐਕਸਿਸ ਤੇ ਸਟੇਬਲ ਰਹਿਣ ਲਈ ਬਹੁਤ ਜ਼ਿਆਦਾ ਮਦਦ ਕਰਦਾ ਹੈ। ਬਿਨਾਂ ਮੂਨ ਤੇ ਧਰਤੀ ਦਾ ਟਿਲਟ ਸਮੇਂ ਦੇ ਅਨੁਸਾਰ ਬਹੁਤ ਜ਼ਿਆਦਾ ਬਦਲ ਸਕਦਾ ਹੈ। ਇਹ ਚੀਜ਼ ਐਕਸਟ੍ਰੀਮ ਮੌਸਮ ਲੈ ਕੇ ਆਵੇਗੀ। ਬਹੁਤ ਗਰਮੀ ਵਾਲੇ ਸਮਰਸ ਤੇ ਬਹੁਤ ਠੰਡ ਵਾਲੇ ਵਿੰਟਰਸ, ਜਿੱਥੇ ਜ਼ਿੰਦਗੀ ਕੱਟਣੀ ਬਹੁਤ ਹੀ ਮੁਸ਼ਕਿਲ ਹੋ ਜਾਵੇਗੀ। ਮੂਨ ਸਾਡੇ ਆਸਮਾਨ ਦਾ ਦੂਸਰਾ ਸਭ ਤੋਂ ਬ੍ਰਾਈਟ ਆਬਜੈਕਟ ਹੈ। ਇਸ ਬਿਨਾਂ ਰਾਤ ਇੱਕਦਮ ਹੀ ਕਾਲੀ ਹੋ ਜਾਵੇਗੀ। ਜੇਕਰ ਇਹ ਨਹੀਂ ਹੋਵੇਗਾ, ਰਾਤ ਨੂੰ ਸ਼ਿਕਾਰ ਕਰਨ ਵਾਲੇ ਜਾਨਵਰ ਜਿਹੜੇ ਕਿ ਮੂਨ ਲਾਈਟ ਤੇ ਡਿਪੈਂਡ ਹੁੰਦੇ ਹਨ, ਉਹ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਜਾਣਗੇ। ਸਾਡੇ ਲਈ ਇਹ ਇੱਕ ਬਹੁਤ ਹੀ ਡਾਰਕ ਦੁਨੀਆ ਹੋਵੇਗੀ। ਸਟਾਰਸ ਜ਼ਿਆਦਾ ਦਿਖਣਗੇ, ਪਰ ਥੱਲੇ ਅੰਧੇਰਾ ਹੀ ਅੰਧੇਰਾ ਹੋਵੇਗਾ। ਅਰਬਾਂ ਸਾਲ ਪਹਿਲਾਂ ਜਦੋਂ ਮੂਨ ਬਣ ਰਿਹਾ ਸੀ, ਤਾਂ ਧਰਤੀ ਦਾ ਇੱਕ ਦਿਨ ਸਿਰਫ 6 ਘੰਟਿਆਂ ਦਾ ਹੁੰਦਾ ਸੀ। ਮੂਨ ਦੀ ਗ੍ਰੈਵਿਟੀ ਨੇ ਧਰਤੀ ਦੀ ਰੋਟੇਸ਼ਨ ਨੂੰ ਹੌਲੀ ਕਰਕੇ ਦਿਨ ਨੂੰ ਲੰਬਾ ਕਰ ਦਿੱਤਾ। ਜੇ ਮੂਨ ਦੁਬਾਰਾ ਫੇਰ ਤੋਂ ਚਲਾ ਜਾਵੇ ਤਾਂ ਇਹ ਪ੍ਰੋਸੈਸ ਰੁਕ ਜਾਵੇਗਾ ਅਤੇ ਹੌਲੀ ਹੌਲੀ ਦਿਨ ਫੇਰ ਛੋਟੇ ਹੋਣ ਲੱਗਣਗੇ, ਸ਼ਾਇਦ ਸਿਰਫ ਕੁਝ ਕੁ ਹੀ ਘੰਟਿਆਂ ਦੇ। ਪਰਫੈਕਟ ਸੋਲਰ ਐਕਲਿਪਸ ਇੱਕ ਖੂਬਸੂਰਤ ਅਤੇ ਅਜੀਬ ਸੀਨ ਹੁੰਦਾ ਹੈ। ਇਹ ਉਦੋਂ ਹੁੰਦਾ ਹੈ ਜਦ ਮੂਨ ਸੂਰਜ ਨੂੰ ਪੂਰਾ ਹੀ ਕਵਰ ਕਰ ਲੈਂਦਾ ਹੈ। ਇਹ ਇੱਕ ਕਾਸਮਿਕ ਕੋਇਨਸੀਡੈਂਸ ਹੈ, ਕਿਉਂਕਿ ਮੂਨ 400 ਗੁਣਾ ਛੋਟਾ ਹੈ ਸੂਰਜ ਤੋਂ, ਪਰ 400 ਗੁਣਾ ਕਰੀਬ ਹੈ। ਮੂਨ ਬਿਨਾਂ ਕੋਈ ਸੋਲਰ ਐਕਲਿਪਸ ਦੁਬਾਰਾ ਫੇਰ ਤੋਂ ਕਦੇ ਵੀ ਨਹੀਂ ਹੋਵੇਗਾ। ਮੂਨ ਸਿਰਫ ਇੱਕ ਰੋਸ਼ਨੀ ਵਾਲਾ ਕੋਈ ਪੱਥਰ ਨਹੀਂ, ਇਹ ਸਾਡੀ ਧਰਤੀ ਦਾ ਇੱਕ ਵਫਾਦਾਰ ਸਾਥੀ ਹੈ ਜੋ ਸਾਡੀ ਟਾਈਡਸ ਨੂੰ ਬਣਾਉਂਦਾ ਹੈ, ਕਲਾਈਮੇਟ ਨੂੰ ਸਟੇਬਲ ਰੱਖਦਾ ਹੈ ਅਤੇ ਰਾਤਾਂ ਨੂੰ ਰੋਸ਼ਨੀ ਕਰਦਾ ਹੈ। ਇਸ ਮੂਨ ਬਿਨਾਂ ਜ਼ਿੰਦਗੀ ਬਿਲਕੁਲ ਹੀ ਬਦਲ ਜਾਵੇਗੀ। ਇਹ ਸਾਡੀ ਦੁਨੀਆ ਨੂੰ ਬੈਲੈਂਸ 'ਚ ਰੱਖਣ ਵਾਲਾ ਸਾਇਲੈਂਟ ਗਾਰਡੀਅਨ ਹੈ। ਇਸ ਲਈ ਅਗਲੀ ਵਾਰ ਜਦੋਂ ਤੁਸੀਂ ਇਸ ਮੂਨ ਨੂੰ ਦੇਖੋ ਤਾਂ ਇੱਕ ਪਲ ਲਈ ਰੁਕ ਕੇ ਇਸ ਸੈਲੈਸਟੀਅਲ ਨੇਬਰ ਨੂੰ ਐਪਰੀਸ਼ੀਏਟ ਜ਼ਰੂਰ ਕਰਿਓ।